Snow Music Studio.
ਦਰਸ਼ਕੋ, ਪਿਛਲੇ ਦਿਨੀ ਪ੍ਰਸ਼ਾਸਨ ਵੱਲੋਂ VOTING ਨੂੰ ਲੈ ਕੇ ਉਦਘਾਟਨ ਕੀਤਾ ਸੀਗਾ ਤੇ ਅ, ਸ੍ਰੀ ਚਮਕੌਰ ਸਾਹਿਬ ਦੇ ਅ, ਨਹਿਰ ਦੇ ਸਰਹੰਦ ਨਹਿਰ ਦੇ ਵਿੱਚ, ਤੇ ਮੈਂ ਦਿਖਾ ਸਕਦਾ ਤਸਵੀਰ ਦੇ ਵਿੱਚ ਕਿ ਸਰਹੰਦ ਨਹਿਰ ਦਾ ਜਿਹੜਾ ਪਾਣੀ ਹੈ, ਇੱਥੇ ਬੋਟਿੰਗ ਕੀਤੀ ਜਾ ਰਹੀ ਹੈ। ਤੇ ਕਿਹੜੀ ਕੰਪਨੀ ਨੂੰ ਠੇਕਾ ਦਿੱਤਾ, ਇਹਦੇ ਬਾਰੇ ਸ਼ਾ- ਸ਼ਾਇਦ ਪਤਾ ਨਹੀਂ ਹੈਗਾ ਸਾਨੂੰ, ਪਰ ਲੇਕਿਨ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ ਬੋਟਿੰਗ ਕਰਨ ਵਾਸਤੇ, ਅ, ਪਹਿਲਾਂ ਬਿਲਕੁਲ ਜੈਕਟਾਂ ਜਿਹੜੀਆਂ ਪਾਈ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਕੰਮ, ਅ, ਜੇਕਰ ਐਕਸੀਡੈਂਟ ਜਾਂ ਹੋਰ ਕੋਈ ਨਾ ਹੋਵੇ ਤੇ ਸੇਫਟੀ ਦਾ ਜਿਹੜਾ ਪ੍ਰਬੰਧ ਜਿਹੜਾ ਪਹਿਲਾਂ ਕੀਤਾ ਗਿਆ ਹੈ। ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਇਸ ਜਗ੍ਹਾ ਦਾ ਉਦਘਾਟਨ ਕੀਤਾ ਗਿਆ। ਪਰ ਗੱਲ ਕਰਦੇ, ਤੁਸੀਂ ਕਿੱਥੋਂ ਆਏ ਜੀ?
ਬਹਿਰਾਮਪੁਰ ਬਸੀ ਪਠਾਣਾ ਜੀ।
ਅਸੀਂ ਪਠਾਣਾ ਤੋਂ ਆਏ। ਤੁਹਾਨੂੰ ਇੱਥੇ ਮੱਥਾ ਟੇਕਣ ਆਏ ਸੀ?
ਹਾਂਜੀ ਹਾਂਜੀ।
ਕਿਵੇਂ ਦਾ ਲੱਗਿਆ ਇਸ ਸਰਕਾਰ ਦਾ ਉਪਰਾਲਾ ਜੀ?
ਹਾਲੇ ਤਾਂ ਬੋਟਿੰਗ ਕਰਨੀ, ਉਹ ਤੋਂ ਬਾਅਦ ਦੇਖਦੇ ਹਾਂ।
ਬੋਟਿੰਗ ਦੂਜੇ ਜਿਹੜੇ ਕਰ ਰਹੇ ਉਹਨਾਂ ਨੂੰ ਤਾਂ ਦੇਖਿਆ ਹੀ ਹੈ ਤੁਸੀਂ।
ਹਾਂਜੀ ਹਾਂਜੀ, ਵਧੀਆ ਲੱਗ ਰਿਹਾ ਦੇਖ ਕੇ ਵੀ ਆਪਣੇ ਚਲੋ ਲੋਕਲ ਇਲਾਕੇ ਦੇ ਵਿੱਚ ਐਵੇਂ ਬੋਟਿੰਗ ਦਾ।
ਰੇਟ ਵਗੈਰਾ ਠੀਕ ਇਹਨਾਂ ਦੇ ਹੁਣ ਇੰਨੇ ਕੁ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ, ਇਹ ਠੀਕ ਹੈ ਜੀ।
ਅਸੀਂ ਰੋਪੜ ਦਰਿਆ ਦੇ ਵਿੱਚ ਪਹਿਲਾਂ ਬੋਟਿੰਗ ਹੁੰਦੀ ਸੀਗੀ, ਕਾਫੀ ਲੋਕ ਦੂਰੋਂ ਦੂਰੋਂ ਆਉਂਦੇ ਸੀ, ਲੇਕਿਨ ਅੱਜ ਕਈ ਸਰਕਾਰਾਂ ਦੀ ਭੇਟ ਚੜ੍ਹ ਚੁੱਕੀ ਆ ਉਹ।
ਹਾਂਜੀ ਹਾਂਜੀ।
ਹੁਣ ਨਵਾਂ ਜਿਹੜਾ ਦੁਬਾਰੇ ਸ਼ੁਰੂਆਤ ਹੋਣ ਲੱਗੀ, ਹੋ ਸਕਦਾ ਰੋਪੜ ਵੀ ਹੋਵੇ, ਅੱਗੇ ਵੀ ਹੋਵੇ।
ਹਾਂਜੀ ਹਾਂਜੀ, ਚਲੋ ਐਵੇਂ ਵਧੀਆ ਵੀ ਨੇੜੇ ਆਪਣੇ ਬੱਚਿਆਂ ਨੂੰ ਘੁਮਾਉਣ ਲਈ ਵਧੀਆ, ਚਲੋ ਇੰਜੋਏ ਕਰਦੇ ਛੁੱਟੀ ਵਾਲੇ ਦਿਨ।
ਦਰਿਆਵਾਂ ਦਰਿਆ ਦੇ ਵਿੱਚ ਜਾਣਾ ਹੋਵੇ ਤਾਂ ਦਰਿਆ ਦੂਰ ਜਾਣਾ ਪੈਂਦਾ, ਪਰ ਲੇਕਿਨ ਦਰਿਆ ਦਾ ਆਨੰਦ ਜਿਹੜਾ ਇੱਥੇ ਹੀ ਲੈ ਸਕਦੇ ਆਪਾਂ। ਠੀਕ ਹੈ ਜੀ। ਹਾਂਜੀ, ਕਿੱਦਾਂ ਲੱਗ ਰਿਹਾ ਜੀ?
ਵਧੀਆ।
ਪਹਿਲਾਂ ਝੂਟੇ ਕਦੇ ਬੋਟ 'ਚ? ਪਹਿਲਾਂ ਪਹਿਲੀ ਵਾਰ ਝੂਟ ਰਹੇ? ਅੱਛਾ ਜੀ, ਅੱਛਾ, ਚਲੋ ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਗਿਆ ਵੀ ਰੇਟ ਕਿਹੜੇ ਹੈ, ਉਸ ਦਿਨ ਪਹਿਲਾਂ ਅਸੀਂ ਖਬਰ ਤਾਂ ਦਿਖਾਈ ਸੀ, ਪਰ ਰੇਟਾਂ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਸੀਗਾ। ਤੇ ਬਾਈ ਜੀ, ਕੀ ਨਾਮ ਤੁਹਾਡਾ?
ललित शर्मा।
ਲਲਿਤ ਜੀ, ਆਪਨੇ ਲਿਆ ਇਸ ਇੱਕ ਠੇਕਾ? ਕੌਣ ਸੀ ਕੰਪਨੀ?
नहीं, अब ये यार Suraj C two adventure park नहीं, सी सूरज C A two adventure.
ਕਹਾਂ ਸੇ ਹੋ ਆਪ?
Tikkartal से, टिक्करताल से।
ਹੈਂ? ਟਿੱਕਰਤਾਲ ਜੀ, ਕਹਾਂ ਹੁਆ?
हाँ जी। मोरनी पंचकूला।
ਪੰਚਕੂਲਾ। ਪਹਿਲਾਂ ਵੀ ਇਹ ਤੁਸੀਂ ਹੋਰ ਪਾਸੇ ਵੀ ਤੁਹਾਡਾ ਚੱਲਦਾ ਹੋਣਾ ਕੰਮ?
हाँ जी, हाँ जी, टिक्करताल में चलता है।
ਹਾਂ, ਤੇ ਇਹ ਕਦੋਂ ਜਦੋਂ ਸਟਾਰਟ ਹੋਈ ਹੈ ਪੰਜਾਬ ਸਰਕਾਰ ਨੇ ਤੁਹਾਨੂੰ ਦਿੱਤਾ ਸਤਾਈ ਤਰੀਕ, ਕਿੰਨੇ ਕੁ ਲੋਕ ਆ ਰਹੇ हैं ਹੁਣ ਇੱਥੇ?
सताईस तारीख से हुई है। हाँ जी, हाँ। बस अभी तो पता चल रहा है ना लोगों को, वो तो थोड़े थोड़े करके किया है, बोर्ड लगाए हुए हैं।
तो आपने नहीं कोई अ, इसका वो किया या एडवर्टाइज बोर्ड लगाया?
हाँ जी, सताईस तारीख को ये अपना मंत्री जी एम एल ए जी आए थे।
कितने बोट आपके पास उपलब्ध रहते हैं हर वक्त?
ये टू में मोटर बोट है, एक रेस्क्यू बोट है, एक जेट स्की है।
रेस्क्यू बोट अलग से है?
हाँ जी।
ये ये जो है, ये एक आदमी के लिए, दो के लिए?
एक मेंबर के लिए।
ਇੱਕ ਮੈਂਬਰ ਕੇ लिए। ਤੇ ਬਿਲਕੁਲ ਜਿਹੜੀਆਂ ਜੈਕਟਾਂ ਜੈਕਟਾਂ ਪਾਈ ਜਾਂਦੀਆਂ, ਰੇਟ ਕਿਆ ਗਿਆ ਮੈਨੂੰ ਦੱਸ ਜਰਾ।
रेट डेढ़ सौ रुपये पर पर्सन है।
ਡੇਢ ਸੌ ਰੁਪਏ ਪਰ ਪਰਸਨ, ਦੋ
मोटर बोट का, इसका सात सौ रुपये।
ਇੱਕ ਇੱਕ ਦਾ ਦਸ ਮਿੰਟ ਦਾ?
हाँ जी, ये तीन मिनट के लिए है, मोटर बोट दस मिनट के लिए।
ਤੇ ਮੈਂ ਤੁਹਾਨੂੰ ਦਿਖਾਵਾਂਗਾ ਜੀ ਲਿਸਟ, ਇੱਧਰ ਆਇਓ ਜਰਾ। ਆ ਸਾਹਮਣੇ VOTING ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਦੋ ਮੈਂਬਰਾਂ ਦਾ ਰੇਟ ਹੈਗਾ ਜੀ ਪੰਜ ਸੌ ਰੁਪਏ ਦਸ ਮਿੰਟ ਦਾ, ਚਾਰ ਮੈਂਬਰ ਛੇ ਸੌ ਰੁਪਏ ਦਸ ਮਿੰਟ ਦਾ, ਛੇ ਮੈਂਬਰ ਨੌ ਸੌ ਰੁਪਏ ਦਸ ਮਿੰਟ ਦਾ, ਅੱਠ ਮੈਂਬਰ ਬਾਰਾਂ ਸੌ ਰੁਪਏ ਦਸ ਮਿੰਟ ਦਾ, ਦਸ ਮੈਂਬਰ ਪੰਦਰਾਂ ਸੌ ਰੁਪਏ ਦਸ ਮਿੰਟ ਦਾ ਤੇ ਬਾਰਾਂ ਮੈਂਬਰ ਅਠਾਰਾਂ ਸੌ ਰੁਪਏ ਦਸ ਮਿੰਟ ਦਾ। ਇਹ ਰੇਟ ਹੈ ਜੀ, VOTING ਕਰਨ ਦੇ ਰੇਟ ਜਿਹੜੇ ਲੱਗੇ ਹੋਏ ਨੇ ਤੇ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਜਿਹੜੇ ਕੰਪਨੀ ਦੇ ਜਿਹੜੇ ਪ੍ਰਬੰਧਕ ਹੈ, ਉਹਨਾਂ ਦਾ ਕਹਿਣਾ ਹੈ ਕਿ ਹਾਲੇ ਤੱਕ ਹੌਲੀ ਹੌਲੀ ਲੋਕ ਆ ਰਹੇ ਆ, ਕਿਉਂਕਿ ਲੋਕਾਂ ਨੂੰ ਹਾਲੇ ਇਸ ਬਾਰੇ ਪਤਾ ਨਹੀਂ ਹੈਗਾ। ਬਾਕੀ ਬਹੁਤ ਵਧੀਆ ਕੰਮ ਹੈ ਜੀ, ਸਰਕਾਰ ਨੇ ਇਸ ਦੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ, ਪਰ ਲੋਕਾਂ ਦਾ ਕਹਿਣਾ ਹੈ ਕਿ ਰੋਪੜ ਦੇ ਵਿੱਚ ਵੀ ਜਿਹੜਾ ਦਰਿਆ ਹੈ, ਵੱਡਾ ਸਤਲੁਜ ਦਰਿਆ ਹੈ, ਉੱਥੇ ਜਿਹੜਾ ਇਹ ਜਿਹੜਾ ਪ੍ਰਬੰਧ ਉੱਥੇ ਵੀ ਕੀਤਾ ਜਾਵੇ ਤਾਂ ਕਿ ਲੋਕ ਉੱਥੇ ਵੀ ਇੰਜੋਏ ਕਰ ਸਕਦੇ ਨੇ, ਆਪਣੇ ਬੱਚਿਆਂ ਨੂੰ ਲਿਆ ਸਕਦੇ ਨੇ। ਧੰਨਵਾਦ ਸਭ ਦਾ।
Snow Music Studio. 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 Snow Music Studio.
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਤੇ?
ਅਸੀਂ ਖੰਨੇ ਤੋਂ।
ਖੰਨੇ ਤੋਂ ਪਹੁੰਚੇ ਇੱਥੇ ਆ ਕੇ?
ਹਾਂਜੀ।
ਤੇ ਕਿਵੇਂ ਦਾ ਲੱਗਿਆ ਵੀ ਮਜ਼ਾ ਆਇਆ ਕਿ ਨਹੀਂ?
ਹਾਂਜੀ, ਵਧੀਆ ਲੱਗਿਆ। ਹਾਂਜੀ।
ਸੇਫਟੀ ਦੇ ਪ੍ਰਬੰਧ ਵੀ ਅੱਛਾ ਕਰਿਆ ਸੀ ਉਹਨਾਂ ਨੇ।
ਹਾਂਜੀ ਹਾਂਜੀ।
ਤੇ ਤੁਹਾਨੂੰ ਖਬਰ ਪਤਾ ਕਰ ਲੱਗੀ ਹੋਣੀ ਵੀ ਉੱਥੇ ਸ਼ੁਰੂ ਹੋ ਗਿਆ ਕਿ ਨਹੀਂ ਆ ਗਏ ਆਪੇ?
ਨਹੀਂ, ਬੇਟੇ ਨੇ ਅ, ਦੇਖਿਆ ਸੀ ਆਪਣਾ ਨੈੱਟ 'ਤੇ ਪਾਇਆ ਹੋਇਆ ਸੀ ਇਹਨਾਂ ਨੇ, ਅਤੇ ਕੱਲ੍ਹ ਹੀ ਦੇਖਿਆ ਸੀ। ਅੱਜ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਫਿਰ ਅਸੀਂ ਕਿਹਾ ਵੀ ਅਸੀਂ ਵੀ ਇੱਧਰ ਆ ਕੇ ਜਾਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ। ਹਾਂਜੀ ਬਾਈ ਜੀ, ਕਿਵੇਂ ਦਾ ਲੱਗਿਆ ਜੀ ਅੱਜ?
ਓਵਰਆਲ ਵਧੀਆ ਐਕਸਪੀਰੀਅੰਸ ਸੀਗਾ।
ਪਹਿਲੀ ਵਾਰੀ ਕਰਿਆ ਹੋਣਾ?
ਨਹੀਂ ਨਹੀਂ, ਫਸਟ ਟਾਈਮ ਤਾਂ ਨਹੀਂ, ਬੋਟਿੰਗ ਤਾਂ ਅੱਗੇ ਵੀ ਕਰੀ ਆ, ਮਤਲਬ ਇੱਥੇ ਫਸਟ ਟਾਈਮ ਆ।
ਅਸੀਂ ਫਸਟ ਟਾਈਮ ਸੀ, ਇਹ ਪਹਿਲਾਂ ਵੀ ਕਰ।
ਪਹਿਲਾਂ ਵੀ ਕਰਦੇ ਹਾਂ, ਪਰਿਵਾਰ ਸਾਰਾ ਨਾਲ ਲੈ ਕੇ ਆਏ ਹਾਂ।
ਯੈਸ ਸਰ, ਹਾਂਜੀ।
ਚਲੋ ਬਿਲਕੁਲ ਜੀ, ਅਸੀਂ ਵੀ ਚਾਹੁੰਦੇ ਹਾਂ ਕਿ ਚਲੋ ਸਰ ਪੰਜਾਬ ਸਰਕਾਰ ਵੱਲੋਂ ਅ, ਇਹ ਉਪਰਾਲੇ ਪਹਿਲਾਂ ਵੀ ਕਰਨੇ ਚਾਹੀਦੇ, ਪਰ ਲੇਕਿਨ ਲੇਟ ਜੇ ਕਰੇ ਹੈ ਤੇ thank you ਜੀ, thank you ਜੀ, thank you.
Thank you.
Snow Music Studio. Snow Music Studio. Snow Music Studio.